ਦੇ ਮਰਨ ਵਿੱਚ ਵੀ ਦੁੱਖ ਹੈ। ਰੰਗਲਾ ਸੰਸਾਰ ਛੱਡਣ ਨੂੰ ਦਿਲ ਰੂਹ ਕਿਸੇ ਦਾ ਵੀ ਨਹੀਂ ਕਰਦਾ, ਚਾਹੇ ਕਿ ਨੌਜਵਾਨ, ਚਾਹੇ ਕੋਈ ਅੱਧਖੜ, ਚਾਹੇ ਕੋਈ ਬੁੱਢਾ, ਕਿਸੇ ਦਾ ਦਿਲ ਨਹੀਂ ਕਰਦਾ। ਲੋਕੀ ਕਹਿ ਦਿੰਦੇ ਨੇ, ਕੋਈ ਨਹੀਂ ਜੀ, ਖਾ ਖੱਟ ਲਿਆ ਜੀ, 90 ਦਾ ਜੀ। ਵੀ 90 ਵਾਲੇ ਦਾ ਤਾਂ ਜ਼ਿਆਦਾ ਮਨ ਹੁੰਦਾ, ਉਹਦੇ ਤੇ ਐਡਾ ਵੱਡਾ ਕੁਟੰਬ ਪਰਿਵਾਰ ਹੁੰਦਾ, ਉਹਦਾ ਤੇ ਦੇਖ ਦੇਖ ਕੇ ਉਹ ਬੜਾ ਖੁਸ਼ ਹੁੰਦਾ ਹੈ। ਉਹ ਕਹਿੰਦਾ, ਨਹੀਂ ਨਹੀਂ, ਮੇਰਾ ਦਿਲ ਕਰਦਾ, ਰੂਹ ਨਹੀਂ ਕਰਦੀ ਜਾਣ ਨੂੰ। ਵੀ ਕਿਉਂ ਕਰੇ ਕਿਸੇ, ਸਾਰਿਆਂ ਦੇ ਬਰਾਬਰ ਹੀ ਹੈ। ਠੀਕ ਹੈ ਜੀ, ਇਹ ਕਦੀ ਨਾ ਮਨ ਵਿੱਚ ਲਿਆ ਕਰੋ, ਕੋਈ ਗੱਲ ਨਹੀਂ ਵੀ ਬੁੱਢਾ ਹੈ, ਚਲ ਜਾਏਗਾ, ਕੀ ਫਰਕ ਪੈਂਦਾ ਹੈ। ਠੀਕ ਹੈ ਜੀ, ਕੋਈ ਬੁੱਢਾ ਚਲਾ ਜਾ, ਕਹਿੰਦੇ ਚਲੋ ਬਜ਼ੁਰਗ ਹੀ ਸੀ, ਖਾ ਖੱਟ ਲਿਆ ਸੀ। ਉਹ ਖਾ ਖੱਟ ਕੀ ਖਾ ਖੱਟ ਲਿਆ? ਆਪਾਂ ਜਿੱਥੇ ਬੈਠੇ ਹਾਂ, ਜਿੰਨੇ ਆ, ਅਸੀਂ ਸਾਰੇ ਸੈਟੀਸਫਾਈ ਹਾਂ। ਠੀਕ ਹੈ, ਅਸੀਂ ਕਹਿ ਸਕਦੇ ਹਾਂ, ਜਿਹੜੀ ਉਮਰ ਵਿੱਚ ਵੀ ਬੰਦਾ ਬੈਠਾ, ਨਹੀਂ ਜੀ, ਮੈਂ ਤੇ ਖਾ ਖੱਟ ਲਿਆ। ਆਪਣੇ ਬਾਰੇ ਨਹੀਂ ਕਹਿੰਦਾ ਖਾ ਖੱਟ ਲਿਆ। ਕਿਸੇ ਨੂੰ ਤੋਰ ਤੋਰ ਕੇ ਆਉਂਦਾ ਨਾ ਜਦੋਂ, ਉਹਨੂੰ ਕਹਿ ਦਿੰਦਾ ਖਾ ਖੱਟ ਲਿਆ, ਉਹਨੂੰ ਪੁੱਛ ਕੇ ਤੇ ਵੇਖ, ਜਿਹਨੇ ਸਭ ਕੁਝ ਆਪਣੇ ਇੱਕ ਇੱਕ ਰੁਪਈਆ ਜੋੜ ਕੇ ਬਣਾਇਆ, ਖਾ ਖੱਟ ਲਿਆ, ਜਾ ਹੁਣ ਤੂੰ। ਕਿਉਂ ਵੇ? ਉਹਨੇ ਜਿਹੜਾ ਇਕੱਲੇ ਇੱਕ ਤੀਲਾ ਤੀਲਾ ਕਰਕੇ ਜਿਵੇਂ ਆਲ੍ਹਣਾ ਪਾਉਂਦੀਆਂ ਨੇ ਚਿੜੀਆਂ ਤੇ ਪੰਛੀ, ਉਹਨੇ ਇੱਦਾਂ ਆਪਣਾ ਘਰ ਆਲ੍ਹਣਾ ਬਣਾਇਆ, ਇੱਦਾਂ ਉਹਨੇ ਆਪਣਾ ਕੁਟੰਬ ਪਰਿਵਾਰ, ਉਹਨੂੰ ਇੱਕ ਇੱਕ ਗੱਲ ਯਾਦ ਆਉਂਦੀ ਹੈ, ਕਿੱਦਾਂ ਕਿੱਦਾਂ ਕੀਤਾ, ਕਿੱਥੇ ਕਿੱਥੇ ਗਿਆ, ਕਿੱਥੇ ਕਿੱਥੇ ਬੈਠਾ, ਕਿੱਥੇ ਕਿੱਥੇ ਮੈਂ ਦੁੱਖ ਝੱਲੇ ਤੇ ਕਿੱਦਾਂ ਕਿੱਦਾਂ ਕਮਾਈਆਂ ਕੀਤੀਆਂ, ਕਿੱਦਾਂ ਕਿੱਦਾਂ ਘਰ ਬਣਾਇਆ। ਤੇ ਇਹ ਹੁਣ ਮੈਨੂੰ ਕਹਿੰਦੇ ਨੇ ਖਾ ਖੱਟ ਲਿਆ। ਤਾਂ ਹੀ ਭਗਤ ਕਬੀਰ ਜੀ ਕਹਿੰਦੇ, ਓਏ ਇਹ ਧੋਖੇਬਾਜ਼ ਨੇ, ਤੈਨੂੰ ਦੱਸ ਦਿੰਨੇ ਆ ਕਿੱਦਾਂ। ਕਹਿਤ ਕਬੀਰ ਕੋਈ ਨਹੀਂ ਤੇਰਾ, ਕੋਈ ਨਹੀਂ ਤੇਰਾ। ਇਹ ਜਾਣ ਲੱਗੇ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਡਰਦੇ ਨੇ ਜਿਹੜੇ ਜੱਫੇ ਮਾਰ ਮਾਰ ਕੇ ਮਿਲਦੇ ਸੀ ਨਾ, ਕੋਈ ਵੀ ਹੋਵੇ, ABC ਕੋਈ ਵੀ ਹੋਵੇ, ਉਹਨਾਂ ਕਿਹਾ ਮਿਲ ਜੱਫਾ ਪਾ ਕੇ ਮੁਰਦੇ ਨੂੰ। ਨੁਹਾਉਣ ਵੇਲੇ ਵੀ ਕੋਈ ਵਿਰਲੇ ਵਿਰਲੇ ਵਿਚਾਰੇ ਸੱਜਣ ਲਾਗੇ ਆਉਂਦੇ ਨੇ, ਬਾਕੀ ਤੇ ਵਹਿਮ ਦੇ ਸ਼ਿਕਾਰ, ਉਹ ਲਾਗੇ ਨਹੀਂ ਆਉਂਦੇ, ਕਿਤੇ ਹੱਥ ਨਾ ਲੱਗ ਜੇ, ਕਿਤੇ ਖਾ ਨਾ ਜਾਏ ਸਾਨੂੰ ਮੁਰਦਾ। ਮੈਂ ਅੱਗੇ ਵੀ ਬੇਨਤੀ ਕੀਤੀ, ਜਿਉਂਦੇ ਖਾਂਦੇ ਨੇ, ਮਰੇ ਨਹੀਂ ਖਾਂਦੇ। ਜਿਉਂਦੇ ਨੁਕਸਾਨ ਕਰਦੇ ਨੇ, ਮਰਿਆਂ ਤੋਂ ਕੋਈ ਡਰ ਡੁਰ ਕਰਨ ਦੀ ਜ਼ਰੂਰਤ ਨਹੀਂ, ਕੋਈ ਕਿਸੇ ਕਿਸਮ ਦਾ ਡਰ ਨਹੀਂ ਵਿਚਾਰਿਆਂ ਤੋਂ। ਹੁਣ ਉਹ ਤੇ ਵਿਚਾਰੇ ਹੋ ਜਾਂਦੇ ਨੇ, ਨਿਰਬਲ ਹੁੰਦੇ ਨੇ, ਮਜਬੂਰ ਹੁੰਦੇ ਨੇ, ਉੱਠ ਨਹੀਂ ਸਕਦੇ, ਮੁੱਕਾ ਨਹੀਂ ਮਾਰ ਸਕਦੇ, ਕਿਸੇ ਦੀ ਨਿੰਦਿਆ ਨਹੀਂ ਕਰ ਸਕਦੇ, ਕਿਸੇ ਨੂੰ ਅੰਦਰ ਨਹੀਂ ਕਰਾ ਸਕਦੇ, ਉਹਨਾਂ ਵਿਚਾਰਿਆਂ ਨੂੰ ਕੀ ਕਹਿਣਾ? ਠੀਕ ਹੈ। ਸੋ ਸੱਚੇ ਪਾਤਸ਼ਾਹ ਜੀ ਕਹਿੰਦੇ, ਤਾ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ।
ਰਹਾਉ। ਵਿਚਾਰ ਕਰੀਏ, ਮਹਾਰਾਜ ਕਹਿੰਦੇ, ਜਿਨ੍ਹਾਂ ਨੂੰ ਉਹਦੇ ਨਾਲ ਪਿਆਰ ਹੋ ਜਾਂਦਾ, ਜਿਹੜਾ ਉਹਦੇ ਨਾਲ ਰਿਸ਼ਤਾ ਬਣਾ ਲੈਂਦਾ, ਉਹਨੂੰ ਧੋਖਾ ਨਹੀਂ ਕਦੇ ਵੀ ਹੋ ਸਕਦਾ, ਜ਼ਿੰਦਗੀ ਦੇ ਵਿੱਚ ਵਧੇਗਾ।